ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਬਣਾਉਣ ਲੱਗੇ ਹਾਂ ਜੀ ਲੱਡੂ, ਬਹੁਤ ਹੀ ਨਰਮ ਤੇ ਸੌਫਟ ਸੌਫਟ। ਇਹਨਾਂ ਨੂੰ ਆਪਾਂ ਡਰਾਈ ਫਰੂਟ ਤੇ ਬਿਨਾਂ ਖੰਡ ਤੋਂ ਬਣਾਵਾਂਗੇ ਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਤੇ ਆਪਾਂ ਮਿਠਾਸ ਲਈ 250 ਗ੍ਰਾਮ ਇਹਦੇ ਵਿੱਚ ਸਭ ਤੋਂ ਪਹਿਲਾਂ ਛੁਹਾਰੇ ਲਵਾਂਗੇ, ਬਿਲਕੁਲ ਤਾਜ਼ਾ ਛੁਹਾਰੇ ਨੇ ਇਹ। ਤੇ ਇਹਨਾਂ ਨੂੰ ਆਪਾਂ ਉੱਪਰਲੀ ਸਾਈਡ ਤੋਂ ਕੱਟ ਕੇ ਇਹਦੇ ਵਿੱਚ ਜਿਹੜੀਆਂ ਗਿਟਕਾਂ ਨੇ ਉਹ ਕੱਢ ਦੇਵਾਂਗੇ। ਤੁਸੀਂ ਚਾਹੇ ਤਾਂ ਇਦਾਂ ਹੀ ਕਿਸੇ ਕਰਦ ਦੀ ਮਦਦ ਨਾਲ ਗਿਟਕਾਂ ਵਿੱਚੋਂ ਕੱਢ ਦੇਣੀਆਂ, ਚਾਹੇ ਇੱਦਾਂ ਮਾਮ ਦਸਤੇ ਨਾਲ ਕੁੱਟ ਕੇ ਵਿੱਚੋਂ ਇਹਨਾਂ ਨੂੰ ਕੱਢ ਦੇਣਾ। ਆ ਦੇਖੋ ਇੱਦਾਂ ਇਹ ਨਾਲ ਇਹਦੀ ਇਹ ਜਿਹੜੀ ਸਾਈਡ ਤੋਂ ਬਿਲਕੁਲ ਉਤਰ ਗਿਆ ਨੇ। ਇਹ ਤੁਸੀਂ ਸਾਰੇ ਛੁਹਾਰੇ ਇੱਦਾਂ ਛਿੱਲ ਲੈਣੇ ਨੇ। ਆ ਦੇਖੋ, ਇਹ ਨਾਲੇ ਸੌਫਟ ਹੋ ਗਏ ਨੇ ਦੇਖੋ, ਕਿਉਂਕਿ ਬਾਅਦ ਵਿੱਚ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸਣਾ ਹੈ ਤੇ ਇਹ ਜਲਦੀ ਪੀਸ ਜਾਣਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਰੋਸਟ ਕਰਨਾ ਹੈ। ਤੁਸੀਂ 2 ਮਿੰਟ ਲਈ ਡਰਾਈ ਰੋਸਟ ਕਰਨਾ ਮੀਡੀਅਮ ਗੈਸ ਦੇ ਉੱਪਰ, ਤਾਂ ਜੋ ਇਹਦੀ ਸਾਰੀ ਨਮੀ ਹੈ ਜਿਹੜੀ ਉਹ ਖਤਮ ਹੋ ਜਾਵੇ, ਕਿਉਂਕਿ ਆਪਾਂ ਇਹਨਾਂ ਨੂੰ ਲੱਡੂਆਂ ਨੂੰ 2-3 ਮਹੀਨੇ ਲਈ ਸਟੋਰ ਰੱਖਾਂਗੇ ਤੇ ਉਹ ਜੇਕਰ ਇਹਨਾਂ ਵਿੱਚ ਨਮੀ ਹੋਏਗੀ ਤਾਂ ਇਹ ਖਰਾਬ ਨਹੀਂ ਹੁੰਦੇ। ਆਹ ਦੇਖੋ ਜੀ, ਇਹ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਨੇ ਤੇ ਸਾਰੀ ਨਮੀ ਇਹਨਾਂ ਦੀ ਖਤਮ ਹੋ ਗਈ ਹੈ। ਹੁਣ ਆਪਾਂ ਇਹਨਾਂ ਨੂੰ ਅਲੱਗ ਭਾਂਡੇ ਵਿੱਚ ਕੱਢ ਲਵਾਂਗੇ। ਹੁਣ ਇਸੇ ਹੀ ਫਰਾਈ ਪੈਨ ਵਿੱਚ ਆਪਾਂ ਜਿਹੜਾ ਆਪਣਾ ਖੋਪਾ ਹੈ ਉਹਨਾਂ ਨੂੰ ਇੱਦਾਂ ਕੱਟ ਕੇ ਰੋਸਟ ਕਰਾਂਗੇ। ਤੁਸੀਂ ਚਾਹੇ ਤਾਂ ਇਹਦੀ ਜਗ੍ਹਾ 'ਤੇ ਨਾਰੀਅਲ ਬੂਰਾ ਵੀ ਲੈ ਸਕਦੇ ਹੋ, ਜੋ ਚੀਜ਼ ਤੁਹਾਡੇ ਕੋਲ ਹੈ ਤੁਸੀਂ ਉਹਨੂੰ ਹੀ ਵਰਤ ਸਕਦੇ ਹੋ। ਹੁਣ ਇਹਨੂੰ ਆਪਾਂ ਕਲਰ ਚੇਂਜ ਹੋਣ ਤੱਕ ਭੁੰਨਾਂਗੇ। ਤੁਸੀਂ ਇਹਨੂੰ ਭੁੰਨਣ ਦੇ ਸਮੇਂ ਲਗਾਤਾਰ ਹਿਲਾਉਂਦੇ ਜਾਣਾ, ਕਿਉਂਕਿ ਨਹੀਂ ਤਾਂ ਇੱਕ ਸਾਈਡ ਤੋਂ ਇਹ ਜਲ ਜਾਣਗੇ ਤੇ ਇਹਦਾ ਸਾਰਾ ਟੇਸਟ ਹੈ ਜਿਹੜਾ ਉਹ ਖਰਾਬ ਹੋ ਜਾਵੇਗਾ। ਆਹ ਦੇਖੋ ਜੀ, ਇਹ ਆਪਣੇ ਭੁੱਜ ਗਏ ਨੇ ਚੰਗੀ ਤਰ੍ਹਾਂ ਤੇ ਸਾਰੇ ਆਪਾਂ ਕੋਕੋਨਟ ਤੇ ਜਿਹੜੇ ਆਪਣੇ ਇਹ ਖਜੂਰਾਂ ਨੇ ਉਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਇਹ ਥੋੜ੍ਹੇ ਗਰਮ ਗਰਮ ਹੀ ਗ੍ਰਾਈਂਡ ਕਰਨੇ ਤੇ ਇੱਦਾਂ ਇਹਦਾ ਦਰਦਰਾ ਜਿਹਾ ਪੀਸ ਹੈ ਜਿਹੜਾ ਉਹ ਰੈਡੀ ਕਰ ਲੈਣਾ। ਜ਼ਿਆਦਾ ਬਰੀਕ ਨਹੀਂ ਤੁਸੀਂ ਕਰਨਾ, ਇਹਨੂੰ ਇੱਦਾਂ ਦਰਦਰਾ ਰੱਖਣਾ ਹੈ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਇੱਕ ਅਲੱਗ ਭਾਂਡੇ 'ਚ ਕੱਢ ਲਾਂਗੇ। ਹੁਣ ਆਪਾਂ 250 ਗ੍ਰਾਮ ਦੇ ਕਰੀਬ ਦੇਸੀ ਘਿਓ ਲਵਾਂਗੇ ਤੇ ਸਾਰੇ ਜਿਹੜੇ ਆਪਾਂ ਇਹਦੇ ਵਿੱਚ ਡਰਾਈ ਫਰੂਟ ਤੇ ਹੋਰ ਚੀਜ਼ਾਂ ਮਿਲਾਉਣੀਆਂ ਨੇ, ਇਹਦੇ ਵਿੱਚ ਹੀ ਆਪਾਂ ਉਹਨਾਂ ਨੂੰ ਰੋਸਟ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਦਾਮ ਲਵਾਂਗੇ ਬਰੀਕ ਕੱਟ ਕੇ, ਅਖਰੋਟ ਲਵਾਂਗੇ ਬਰੀਕ ਕੱਟ ਕੇ, ਪਿਸਤਾ ਲਵਾਂਗੇ ਤੇ ਥੋੜ੍ਹੇ ਜਿਹੇ ਆਪਾਂ ਖਰਬੂਜੇ ਦੇ ਬੀਜ ਲਵਾਂਗੇ। ਇਹਨਾਂ ਵਿੱਚੋਂ ਜੇਕਰ ਤੁਹਾਡੇ ਕੋਲ ਕੋਈ ਡਰਾਈ ਫਰੂਟ ਨਹੀਂ ਤਾਂ ਤੁਸੀਂ ਛੱਡ ਵੀ ਸਕਦੇ ਹੋ ਤੇ ਇਹ ਡਰਾਈ ਫਰੂਟ ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ। ਇਹਨਾਂ ਨੂੰ ਬਰੀਕ ਕੱਟ ਕੇ ਇੱਦਾਂ ਆਪਾਂ ਰੋਸਟ ਕਰਨਾ ਹੈ, ਕਿਉਂਕਿ ਆਪਾਂ ਇੱਦਾਂ ਹੀ ਇਹ ਪਾਵਾਂਗੇ, ਇਹਨਾਂ ਦਾ ਕੋਈ ਪੇਸਟ ਰੈਡੀ ਨਹੀਂ ਕਰਨਾ।
ਕਿਉਂਕਿ ਇਹ ਇੱਦਾਂ ਹੀ ਜ਼ਿਆਦਾ ਸਵਾਦੀ ਬਣਦੇ ਹਨ। ਰੋਸਟ ਕਰਨ ਨਾਲ ਇਹਦੇ ਵਿਚਲਾ ਟੇਸਟ ਹੈ ਜਿਹੜਾ ਉਹ ਵੀ ਵੱਧ ਹੁੰਦਾ ਹੈ ਅਤੇ ਜੋ ਇਹਦੇ ਵਿੱਚ ਤੇਲ ਹੁੰਦਾ ਹੈ ਡਰਾਈ ਫਰੂਟਾਂ ਦਾ, ਉਹ ਵੀ ਰਿਲੀਜ਼ ਹੋ ਜਾਂਦਾ ਹੈ। ਤੁਸੀਂ ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਥੋੜ੍ਹੀ ਦੇਰ ਲਈ ਭੁੰਨ ਲੈਣਾ ਹੈ ਅਤੇ ਇਹਨਾਂ ਨੂੰ ਆਪਾਂ ਅਲੱਗ ਭਾਂਡੇ ਵਿੱਚ ਕੱਢ ਲਵਾਂਗੇ। ਹੁਣ ਥੋੜ੍ਹਾ ਜਿਹਾ ਹੋਰ ਆਪਾਂ ਘਿਓ ਲਵਾਂਗੇ ਅਤੇ ਇਹਦੇ ਵਿੱਚ ਆਪਣੀ ਕਿਸ਼ਮਿਸ਼ ਹੈ ਜਿਹੜੀ ਉਹਨਾਂ ਨੂੰ ਕੱਟ ਕੇ ਰੋਸਟ ਕਰਾਂਗੇ। ਥੋੜ੍ਹੀ ਦੇਰ ਬਾਅਦ ਹੀ ਇਹ ਫੁੱਲਣੀ ਸ਼ੁਰੂ ਹੋ ਜਾਏਗੀ ਅਤੇ ਪਤਾ ਲੱਗ ਜਾਏਗਾ ਕਿ ਆਪਣੀ ਇਹ ਬਿਲਕੁਲ ਵਧੀਆ ਰੋਸਟ ਹੋ ਗਈ ਹੈ। ਆਹ ਦੇਖੋ ਜੀ, ਇਹ ਫੁੱਲ ਗਈ ਅਤੇ ਆਪਣੀ ਇਹਨੂੰ ਵੀ ਆਪਾਂ ਆਪਣੇ ਡਰਾਈ ਫਰੂਟ ਦੇ ਵਿੱਚ ਕੱਢ ਲਵਾਂਗੇ। ਹੁਣ ਥੋੜ੍ਹੇ ਜਿਹੇ ਆਪਾਂ ਤਿਲ ਲਵਾਂਗੇ ਅਤੇ ਇਹਨਾਂ ਨੂੰ ਵੀ ਰੋਸਟ ਕਰਾਂਗੇ। ਬਹੁਤ ਜਲਦੀ ਰੋਸਟ ਹੋ ਜਾਂਦੇ ਹਨ ਅਤੇ ਤਿੜਕਣ ਲੱਗ ਜਾਂਦੇ ਹਨ, ਤਾਂ ਉਸ ਟਾਈਮ 'ਤੇ ਤੁਸੀਂ ਇਹਨਾਂ ਨੂੰ ਅਲੱਗ ਕਰ ਲੈਣਾ। ਜ਼ਿਆਦਾ ਨਹੀਂ ਭੁੰਨਣੇ, ਫਿਰ ਇਹਦੇ ਵਿੱਚ ਥੋੜ੍ਹਾ ਕਸੈਲਾ ਜਿਹਾ ਟੇਸਟ ਆਵੇਗਾ। ਇਹਨਾਂ ਨੂੰ ਆਪਾਂ ਅਲੱਗ ਕਰ ਲਵਾਂਗੇ। ਹੁਣ ਉਸੇ ਭਾਂਡੇ ਵਿੱਚ ਥੋੜ੍ਹਾ ਜਿਹਾ ਹੋਰ ਘਿਓ ਲਵਾਂਗੇ ਅਤੇ ਉਹਦੇ ਵਿੱਚ ਜਿਹੜੀ ਗੂੰਦ ਹੈ ਇਹ ਆਪਾਂ ਫਰਾਈ ਕਰਾਂਗੇ। ਜੇਕਰ ਤੁਹਾਡੇ ਕੋਲ ਮੋਟੀ ਗੂੰਦ ਹੈ ਤਾਂ ਤੁਸੀਂ ਉਹ ਰੋਸਟ ਕਰ ਲੈਣੀ ਅਤੇ ਬਾਅਦ ਵਿੱਚ ਉਹਨੂੰ ਕੁੱਟ ਲੈਣਾ ਚਾਹੇ ਗ੍ਰਾਈਂਡ ਕਰ ਲੈਣਾ। ਜੇਕਰ ਇੱਦਾਂ ਪਾਊਡਰ ਫੋਮ ਵਿੱਚ ਹੈ ਤਾਂ ਇੱਦਾਂ ਹੀ ਤੁਸੀਂ ਇਹਨੂੰ ਫਰਾਈ ਕਰ ਲੈਣਾ। ਜਦ ਇਹ ਥੋੜ੍ਹੀ ਜਿਹੀ ਫੁੱਲ ਜਾਏਗੀ ਤਾਂ ਸਮਝੋ ਕਿ ਫਰਾਈ ਹੋ ਗਈ ਅਤੇ ਬਹੁਤ ਜਲਦੀ ਫਰਾਈ ਹੋ ਜਾਂਦੀ ਹੈ। ਹਾਂਜੀ, ਆਹ ਦੇਖੋ ਫੁੱਲਣਾ ਸ਼ੁਰੂ ਹੋ ਗਈ ਤੇ ਸਮਝੋ ਆਪਣੀ ਗੂੰਦ ਜਿਹੜੀ ਫਰਾਈ ਹੋ ਰਹੀ ਹੈ। ਆਹ ਦੇਖੋ ਜੀ, ਜੋ ਥੋੜ੍ਹੇ ਵਿੱਚ ਪੀਸ ਸੀ ਉਹ ਕਾਫੀ ਜ਼ਿਆਦਾ ਫੁੱਲ ਗਏ ਨੇ ਅਤੇ ਉਹਨੂੰ ਵੀ ਆਪਾਂ ਇੱਦਾਂ ਹੀ ਅਲੱਗ ਕਰ ਲਾਂਗੇ ਅਤੇ ਜੋ ਐਕਸਟਰਾ ਉੱਪਰ ਘਿਓ ਹੈ ਉਹਨੂੰ ਅਲੱਗ ਕਰਕੇ ਸਾਰੀ ਗੂੰਦ ਨੂੰ ਵਿੱਚ ਡਰਾਈ ਫਰੂਟ ਦੇ ਵਿੱਚ ਹੀ ਪਾ ਦੇਵਾਂਗੇ। ਇਹ ਸਾਰੇ ਆਪਣੇ ਡਰਾਈ ਫਰੂਟ ਆਪਾਂ ਜਿਹੜੇ ਖਜੂਰ ਵਾਲਾ ਪਾਊਡਰ ਸੀ ਉਹਦੇ ਵਿੱਚ ਪਾ ਦੇਣੇ। ਤੇ ਹੁਣ ਪੈਨ ਵਿੱਚ ਥੋੜ੍ਹਾ ਜਿਹਾ ਹੋਰ ਆਪਾਂ ਘਿਓ ਲਵਾਂਗੇ ਅਤੇ ਉਹਦੇ ਵਿੱਚ 50 ਗ੍ਰਾਮ ਦੇ ਕਰੀਬ ਬੇਸਣ ਪਾਵਾਂਗੇ ਅਤੇ ਇਹਨੂੰ ਕਿਸੇ ਵੀ ਚਮਚੇ ਦੀ ਮਦਦ ਨਾਲ ਇੱਦਾਂ ਹਿਲਾਉਂਦੇ ਹੋਏ ਤੁਸੀਂ ਭੁੰਨ ਲੈਣਾ ਹੈ। ਇਹਦੇ ਵਿੱਚ ਕੋਈ ਵੀ ਗੁਠਲੀ ਜਾਂ ਗੰਢ ਨਹੀਂ ਰਹਿਣੀ ਚਾਹੀਦੀ।
ਹਾਂਜੀ, ਲਗਾਤਾਰ ਹਿਲਾਉਂਦੇ ਹੋਏ ਤੁਸੀਂ ਭੁੰਨਦੇ ਜਾਣਾ ਤੇ ਵਿੱਚ ਇਹਦੇ 50 ਗ੍ਰਾਮ ਦੇ ਕਰੀਬ ਹੀ ਆਟਾ ਮਿਕਸ ਕਰ ਲੈਣਾ ਕਣਕ ਦਾ। ਤੁਸੀਂ ਚਾਹੇ ਤਾਂ ਇਹ ਲੱਡੂ ਕਣਕ ਦੇ ਆਟੇ ਵਿੱਚ ਵੀ ਬਣਾ ਸਕਦੇ ਹੋ, ਚਾਹੇ ਤਾਂ ਇਹ ਇਕੱਲੇ ਬੇਸਣ ਵਿੱਚ ਵੀ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਇਹਨਾਂ ਹਾਫ ਹਾਫ ਕਰਕੇ ਦੋਨਾਂ ਨੂੰ ਇਕੱਠੇ ਮਿਲਾ ਕੇ ਭੁੰਨੋਗੇ ਤੇ ਇਦਾਂ ਵੀ ਆਪਣੇ ਲੱਡੂ ਜਿਹੜੇ ਬਹੁਤ ਜ਼ਿਆਦਾ ਸਵਾਦੀ ਬਣਨਗੇ। ਹੁਣ ਤੁਸੀਂ ਕਲਰ ਚੇਂਜ ਹੋਣ ਤੱਕ ਇਹ ਭੁੰਨਦੇ ਜਾਣਾ ਹੈ ਤੇ ਨਾਲ ਹੀ ਜਦੋਂ ਕਲਰ ਚੇਂਜ ਹੋਏਗਾ ਤੇ ਇਹ ਸਾਰਾ ਆਟਾ ਜਿਹੜਾ ਆਪਣਾ ਉਹ ਘਿਓ ਵੀ ਛੱਡ ਦੇਵੇਗਾ। ਇਹ ਸਾਰੇ ਆਟੇ ਨੂੰ ਲਗਾਤਾਰ ਹਿਲਾਉਂਦੇ ਹੋਏ ਤੁਸੀਂ ਲੋ ਟੂ ਮੀਡੀਅਮ ਗੈਸ ਤੇ ਹੀ ਭੁੰਨਣਾ ਹੈ। ਫਲੇਮ ਤੇਜ਼ ਹੋਏਗੀ ਤਾਂ ਇਹ ਜਲ ਜਾਏਗਾ ਸਾਰਾ। ਆਹ ਦੇਖੋ ਜੀ, ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਤੇ ਆਟਾ ਆਪਣਾ ਜਿਹੜਾ ਭੁੱਜਣਾ ਸ਼ੁਰੂ ਹੋ ਗਿਆ। ਤੇ ਦੇਖੋ, ਲਿਕੁਇਡ ਫਾਰਮ 'ਚ ਆ ਗਿਆ ਇਹ। ਹੁਣ ਥੋੜਾ ਜਿਹਾ ਹੋਰ ਕਲਰ ਚੇਂਜ ਹੋਣ ਤੱਕ ਆਪਾਂ ਇਹਨੂੰ ਭੁੰਨਾਂਗੇ। ਆਹ ਦੇਖੋ ਜੀ, ਕਿੰਨਾ ਪਿਆਰਾ ਕਲਰ ਆਇਆ। ਤੇ ਇਸ ਟਾਈਮ ਤੇ ਆਟਾ ਜਿਹੜਾ ਆਪਣਾ ਬਿਲਕੁਲ ਰੈਡੀ ਹੈ ਤੇ ਇਹਨੂੰ ਵੀ ਆਪਾਂ ਲੱਡੂ ਵਾਲੇ ਮਿਕਸ ਦੇ ਵਿੱਚ ਪਾ ਦੇਵਾਂਗੇ। ਇਹ ਸਾਰਾ ਸਮਾਨ ਜਿਹੜਾ ਗਰਮ ਹੈ, ਇਸ ਲਈ ਕਿਸੇ ਵੀ ਚਮਚੇ ਦੀ ਮਦਦ ਨਾਲ ਤੁਸੀਂ ਇਹਨਾਂ ਨੂੰ ਮਿਕਸ ਕਰਨਾ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮਿਠਾਸ ਪਾਵਾਂਗੇ ਤੇ ਇਸ ਲੱਡੂਆਂ ਨੂੰ ਮਿੱਠਾ ਕਰਨ ਦੇ ਲਈ ਆਪਾਂ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਵਾਂਗੇ ਤੇ ਉਹਦੇ ਵਿੱਚ ਆਪਾਂ ਗੁੜ ਜਿਹੜਾ ਉਹਨੂੰ ਬਰੀਕ ਕੱਟ ਕੇ ਪਾ ਦੇਵਾਂਗੇ ਤੇ ਇਹਨੂੰ ਲਗਾਤਾਰ ਹਿਲਾਉਂਦੇ ਆਪਾਂ ਜਿਹੜਾ ਗੁੜ ਆ ਉਹਨੂੰ ਮੈਲਟ ਹੋਣ ਤੱਕ ਪਕਾਵਾਂਗੇ। ਜੋ ਆਪਣੇ ਕੋਲ ਘਿਓ ਬਚ ਗਿਆ ਸੀ, ਉਹਨੂੰ ਵੀ ਆਪਾਂ ਵਿੱਚ ਹੀ ਐਡ ਕਰ ਦੇਵਾਂਗੇ। ਤੁਸੀਂ ਜ਼ਿਆਦਾ ਓਵਰ ਕੁੱਕ ਨਹੀਂ ਕਰਨਾ, ਇਹ ਧਿਆਨ ਰੱਖਣਾ। ਜੇਕਰ ਓਵਰ ਕੁੱਕ ਹੋ ਜਾਏਗਾ ਤਾਂ ਜਿਹੜੇ ਆਪਣੇ ਲੱਡੂ ਆ ਉਹ ਜ਼ਿਆਦਾ ਕਰੜੇ ਹੋ ਜਾਣਗੇ। ਜ਼ਿਆਦਾ ਸਖਤ ਲੱਡੂ ਵਧੀਆ ਨਹੀਂ ਲੱਗਦੇ, ਇਸ ਲਈ ਥੋੜ੍ਹੇ ਨਰਮ ਨਰਮ ਲੱਡੂ ਹੀ ਵਧੀਆ ਲੱਗਦੇ ਹਨ। ਤੇ ਆਹ ਦੇਖੋ, ਆਪਣਾ ਇਹਨੂੰ ਕਿਸੇ ਛੰਨੀ ਦੀ ਮਦਦ ਨਾਲ ਆਪਾਂ ਪੁਣਦੇ ਹੋਏ ਆਪਣੇ ਮਿਕਸ ਦੇ ਵਿੱਚ ਐਡ ਕਰ ਦੇਵਾਂਗੇ। ਤੇ ਸਾਰਾ ਜਿਹੜਾ ਸਮੱਗਰੀ ਹੈ ਗਰਮ ਹੈ, ਇਸ ਲਈ ਕਿਸੇ ਵੀ ਚਮਚੇ ਦੀ ਮਦਦ ਨਾਲ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਦੂਜੇ ਦੇ ਨਾਲ ਮਿਕਸ ਕਰ ਦੇਣਾ ਹੈ। ਤੇ ਮਿਕਸ ਹੋਣ ਤੋਂ ਬਾਅਦ ਆਪਾਂ 5-7 ਮਿੰਟ ਲਈ ਇਹਨੂੰ ਥੋੜ੍ਹਾ ਜਿਹਾ ਕੋਸਾ ਹੋਣ ਤੱਕ ਛੱਡ ਦੇਵਾਂਗੇ। ਤੇ ਥੋੜ੍ਹੀ ਸਮੈਲ ਅਤੇ ਸਵਾਦ ਦੇ ਲਈ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਅਦਰਕ ਦਾ ਪਾਊਡਰ, ਜਿਹਨੂੰ ਸੁੰਢ ਪਾਊਡਰ ਕਹਿੰਦੇ ਹਨ, ਉਹ ਵੀ ਪਾਵਾਂਗੇ ਤੇ ਇਲਾਇਚੀ ਵੀ ਟੇਸਟ ਦੇ ਅਨੁਸਾਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਹਾਂਜੀ, ਹੁਣ ਇਹਨੂੰ ਥੋੜ੍ਹਾ ਦੇਰ ਠੰਡਾ ਹੋਣ ਲਈ ਆਪਾਂ ਇਹਨਾਂ ਨੂੰ ਛੱਡ ਦੇਵਾਂਗੇ। ਇਹ ਜ਼ਿਆਦਾ ਵੀ ਠੰਡਾ ਨਹੀਂ ਹੋਣ ਦੇਣਾ, ਕਿਉਂਕਿ ਜੇਕਰ ਜ਼ਿਆਦਾ ਠੰਡਾ ਹੋ ਗਿਆ ਤਾਂ ਆਪਣੇ ਲੱਡੂ ਵੀ ਜਿਹੜੇ ਉਹ ਨਹੀਂ ਬਣਨਗੇ। ਇਸ ਲਈ ਇਹਨੂੰ ਜਦੋਂ ਤੱਕ ਰੂਮ ਟੈਂਪਰੇਚਰ 'ਤੇ ਆਉਂਦਾ ਹੈ ਤੇ ਤੁਸੀਂ ਤਾਂ ਹੱਥ ਦੀ ਮਦਦ ਨਾਲ ਦੇਖ ਲੈਣਾ ਹੈ ਕਿ ਜੇਕਰ ਲੱਡੂ ਬਣਦੇ ਹਨ ਤਾਂ ਤੁਸੀਂ ਇਹਨਾਂ ਦੇ ਆਪਦੇ ਹਿਸਾਬ ਦੇ ਨਾਲ ਛੋਟੇ ਵੱਡੇ ਲੱਡੂ ਜਿਹੜੇ ਉਹ ਬਣਾ ਸਕਦੇ ਹੋ। ਆ ਦੇਖੋ, ਆਪਣੇ ਬਿਲਕੁਲ ਪਰਫੈਕਟ ਲੱਡੂ ਬਣਨੇ ਸ਼ੁਰੂ ਹੋ ਗਏ ਨੇ ਤੇ ਤੁਸੀਂ ਸਾਰੇ ਸਮੱਗਰੀ ਦੇ ਇੱਕ ਵਧੀਆ ਲੱਡੂ ਬਣਾ ਲੈਣੇ ਨੇ। ਤੇ ਇਹ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਇੱਕ ਵਾਰੀ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।